ਓ ਜੱਸਿਆ, ਕਿੱਥੇ ਚੱਲਿਆ ਐਂ? ਕੱਲ੍ਹ ਵੀ ਤੂੰ ਭੱਠੇ ਤੇ ਨਹੀਂ ਗਿਆ।
ਕੱਲ੍ਹ ਬਾਪੂ ਮੇਰੇ ਦੋਸਤ ਦੀ ਭੈਣ ਦਾ ਵਿਆਹ ਸੀ।
ਉਹ ਕੱਲ੍ਹ ਤਾਂ ਵਿਆਹ ਸੀ, ਅੱਜ ਕਿੱਥੇ ਚੱਲਿਆ ਐਂ?
ਜੇ ਬਾਪੂ ਨੂੰ ਪਤਾ ਲੱਗ ਗਿਆ ਵਿੱਕੀ ਵਾਲੇ ਚੱਕਰਾਂ 'ਚ ਫੇਰ ਆ, ਇਹਨੇ ਘਰੋਂ ਪੈਰ ਨਹੀਂ ਪੱਟਣ ਦੇਣਾ।
ਉਹ ਕੀ ਸੋਚਣ ਲੱਗ ਪਿਆ? ਮੈਂ ਪੁੱਛਿਆ ਅੱਜ ਕਿੱਥੇ ਚੱਲਿਆ ਐਂ?
ਉਹ ਕੁਝ ਨਹੀਂ ਬਾਪੂ, ਅੱਜ ਵੀ ਉੱਥੇ ਹੀ ਚੱਲਿਆ। ਅੱਜ ਉੱਥੇ ਮਿਲਣੀ ਹੈ ਨਾ, ਮਿਲਣੀ ਤੋਂ ਫਿਰ ਮੈਂ ਸਿੱਧਾ ਭੱਠੇ ਤੇ ਜਾ ਵੜੂੰਗਾ।
ਚੰਗਾ ਪੁੱਤ, ਕੰਮ ਵੱਲ ਨਾ ਧਿਆਨ ਦਿਆ ਕਰ।
ਕੋਈ ਗੱਲ ਨਹੀਂ ਬਾਪੂ, ਬੇਫਿਕਰ ਰਹੋ।
ਠੀਕ ਆ।
ਹਾਏ ਹਾਏ, ਨੀ ਮੈਂ ਮਰ ਜਾਂ, ਭੁੱਖੀਆਂ ਮਰ ਗਈਆਂ ਮੇਰੀ ਡੱਬੀ, ਮੇਰੀ ਕਰਮੋ, ਮੇਰੀ ਕਰਮੋ ਨੂੰ ਤਾਂ ਧੁੱਪ ਵੀ ਆਈ ਪਈ ਐ। ਚੱਲ ਕੋਈ ਨਹੀਂ, ਮੈਂ ਹਰਾ ਰਲਾ ਦਾਂ ਇਹਨਾਂ ਨੂੰ ਵਿਚਾਰੀਆਂ ਨੂੰ।
ਤਾਰੋ।
ਜੱਸੇ, ਤੂੰ ਇੱਥੇ? ਤੂੰ ਘਰੇ ਕਿਉਂ ਆ ਗਿਆ? ਜੇ ਕਿਸੇ ਨੂੰ ਸ਼ੱਕ ਹੋ ਗਿਆ ਨਾ, ਸਾਰਾ ਕੰਮ ਖਰਾਬ ਹੋ ਜੂ।
ਤਾਰੋ, ਮੈਂ ਆਉਣਾ ਤਾਂ ਨਹੀਂ ਚਾਹੁੰਦਾ ਸੀ, ਪਰ ਤੈਨੂੰ ਦੱਸਣਾ ਜ਼ਰੂਰੀ ਸੀ।
ਕੀ ਦੱਸਣਾ ਜ਼ਰੂਰੀ ਸੀ?
ਰੇਸ਼ਮਾ ਇਸ ਕੰਮ ਵਿੱਚ ਆਪਣਾ ਪੂਰਾ ਸਾਥ ਦੇਊਗੀ।
ਇਹ ਤਾਂ ਕੰਮ ਤੂੰ ਜੱਸੇ ਚੰਗਾ ਕੀਤਾ। ਹੁਣ ਮੈਥੋਂ ਜ਼ਿਆਦਾ ਟਾਈਮ ਨਾ ਬਰਦਾਸ਼ਤ ਨਹੀਂ ਹੁੰਦਾ, ਜਿੰਨਾ ਚਿਰ ਮੈਂ ਉਹ ਬਜ਼ੁਰਗ ਨੂੰ ਨਾ ਇਨਸਾਫ ਨਹੀਂ ਦਿਵਾਉਂਦੀ। ਬਸ ਮੈਨੂੰ ਇਹ ਆ, ਸ਼ਿਕਾਰ ਮੇਰੇ ਮੂਹਰੇ ਖੜਾ ਹੋਵੇ ਤੇ ਮੈਂ ਉਹਦਾ ਗਲਾ ਘੋਟ ਦਾਂ।
ਮੈਂ ਵੀ ਘਰਦਿਆਂ ਨਾਲ ਜ਼ਿਆਦਾ ਦੇਰ ਲੁਕਣ ਮੀਚੀ ਨਹੀਂ ਖੇਡ ਸਕਦਾ।
ਉਹ ਕਿਵੇਂ?
ਉਹਨੂੰ ਦੇਖ ਕੇ ਸਾਡੇ ਘਰਦਿਆਂ ਦਾ ਖੂਨ ਖੌਲਣ ਲੱਗ ਜਾਂਦਾ। ਉਹਦੀ ਯਾਰੀ ਨੇ ਸਾਡੇ ਘਰ ਨੂੰ 20 ਸਾਲ ਪਿੱਛੇ ਧੱਕਤਾ, ਤੇ ਜਿਹੜੀ ਬਦਨਾਮੀ ਖੱਟੀ, ਉਹ ਵੱਖ।
ਗੱਲ ਤਾਂ ਤੇਰੀ ਠੀਕ ਆ ਜੱਸਿਆ, ਮਾੜੇ ਬੰਦੇ ਨਾਲ ਯਾਰੀ ਦੇ ਨਾ ਮਾੜੇ ਨਤੀਜੇ ਹੁੰਦੇ ਨੇ।
ਰੇਸ਼ਮਾ ਉਸ ਨੂੰ ਕੱਲ੍ਹ ਨੂੰ ਉਸੇ ਸਥਾਨ ਤੇ ਲੈ ਕੇ ਆਊਗੀ ਜਿੱਥੇ ਉਹਨੇ ਹਰਮਨ ਨੂੰ ਮਾਰਿਆ ਸੀ। ਇਹ ਕੰਮ ਆਪਾਂ ਨੂੰ ਪੂਰੀ ਹੁਸ਼ਿਆਰੀ ਨਾਲ ਕਰਨਾ ਪੈਣਾ, ਪੂਰੇ ਟਾਈਮ ਤੇ ਪਹੁੰਚਣਾ ਪੈਣਾ ਆਪਾਂ ਨੂੰ। ਚੰਗਾ, ਮੈਂ ਚੱਲਦਾ, ਕੱਲ੍ਹ ਨੂੰ 10 ਵਜੇ।
ਤੂੰ ਫਿਕਰ ਨਾ ਕਰ, ਮੈਂ ਟਾਈਮ ਤੇ ਪਹੁੰਚੂੰਗੀ।
ਇਸ ਕੰਮ ਵਿੱਚ ਤਾਂ ਤਾਰੋ ਪਰਮਾਤਮਾ ਵੀ ਆਪਣਾ ਸਾਥ ਦੇਊਗਾ। ਚੱਲ, ਮੈਂ ਚੱਲਦਾ, ਕੱਲ੍ਹ 10 ਵਜੇ।
ਜੱਸੇ ਦੇ ਦੱਸਣ ਮੁਤਾਬਕ ਮੈਨੂੰ ਲੱਗਦਾ ਇਹੀ ਸ਼ਿਕਾਰ ਆ। ਮੇਰੇ ਹੁਸਨ ਦੇ ਜਾਲ 'ਚ ਫਸ ਜੂਗਾ ਇਹ।
ਕਿਹੜਾ ਚੱਕਰ ਚਲਾਵਾਂ ਜਿਸ ਚੱਕਰ ਨਾਲ ਮੇਰੇ ਨਾਲ ਬੈਠ ਜਾਵੇ?
ਮੈਂ ਤਾਂ ਕਾਕਾ ਤੇਰੇ ਨਾਲ ਬਿਨਾਂ ਚੱਕਰ ਤੋਂ ਹੀ ਬਹਿਣ ਨੂੰ ਫਿਰਦੀ ਆਂ। ਤੂੰ ਮੈਨੂੰ ਕਹਿ ਕੇ ਤਾਂ ਵੇਖ ਇੱਕ ਵਾਰੀ।
ਚੱਲ ਵਿੱਕੀ, ਚਲਾ ਕੋਈ ਚੱਕਰ।
ਅਨਮੋਲ, ਤੂੰ ਇੰਨਾ ਟਾਈਮ ਕਿੱਥੇ ਰਹੀ? ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ।
ਸੌਰੀ, ਤੁਹਾਨੂੰ ਭੁਲੇਖਾ ਲੱਗਾ। ਮੈਂ ਅਨਮੋਲ ਨਹੀਂ, ਮੈਂ ਰੇਸ਼ਮਾ। ਪਰ ਇਹ ਅਨਮੋਲ ਕੌਣ ਆ?
ਅਨਮੋਲ ਮੇਰਾ ਸੱਚਾ ਪਿਆਰ ਸੀ। ਸੌਰੀ, ਤੁਹਾਡੀ ਸ਼ਕਲ ਅਨਮੋਲ ਨਾਲ ਮਿਲਦੀ ਹੈ।
ਮੈਂ ਤੁਹਾਡੀ ਅਨਮੋਲ ਤਾਂ ਨਹੀਂ, ਪਰ ਜੇ ਤੁਹਾਡੇ ਮਨ ਨੂੰ ਸਕੂਨ ਮਿਲਦਾ ਤਾਂ ਮੈਨੂੰ ਅਨਮੋਲ ਬੁਲਾ ਸਕਦੇ ਹੋ।
ਲੱਗਦਾ ਤਰੀਕਾ ਮੇਰਾ ਕੰਮ ਆ ਗਿਆ। ਅਨਮੋਲ ਜੀ, ਤੁਸੀਂ ਕਿੱਥੇ ਜਾ ਰਹੇ ਹੋ?
ਮੈਂ ਸ਼ਹਿਰ ਚੱਲੀ ਹਾਂ, ਇੱਥੇ ਆਪਣੀ ਮਾਸੀ ਕੋਲ ਆਈ ਸੀ।
ਜੇ ਤੁਸੀਂ ਮਾਈਂਡ ਨਾ ਕਰੋ ਤਾਂ ਕੀ ਮੈਂ ਤੁਹਾਨੂੰ ਛੱਡ ਸਕਦਾ?
ਹਾਂਜੀ ਜੀ।
ਤੇ ਫਿਰ ਆ ਜਾਓ। ਚਲਿਏ ਜੀ।
ਹਾਂਜੀ। ਤੁਸੀਂ ਅਨਮੋਲ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਮੈਂ ਅਨਮੋਲ ਨੂੰ ਆਪਦੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦਾ ਸੀ।
ਪਹਿਲੀ ਵਾਰ ਕਿੱਥੇ ਮਿਲੇ ਸੀ?
ਤੁਸੀਂ ਉਹ ਜਗ੍ਹਾ ਦੇਖਣਾ ਪਸੰਦ ਕਰੋਗੇ ਜਿੱਥੇ ਮੈਂ ਤੇ ਅਨਮੋਲ ਮਿਲਦੇ ਸੀ?
ਜ਼ਰੂਰ।
ਚਲੋ। ਆ ਜਾਓ। ਆ ਜਾ ਅਨਮੋਲ, ਤੂੰ ਹੀ ਮੇਰੀ ਅਨਮੋਲ ਹੈ, ਮੇਰੇ ਕੋਲ ਆ ਜਾ।
ਇਹ ਸਭ ਕੁਝ ਮੈਂ ਨਹੀਂ ਕਰ ਸਕਦੀ।
ਤੂੰ ਮੈਨੂੰ ਖੁਸ਼ ਕਰ ਦੇ, ਮੈਂ ਤੈਨੂੰ ਖੁਸ਼ ਕਰ ਦੂੰ।
ਮੈਨੂੰ ਜਾਣ ਦਿਓ।
ਮੈਂ ਐਮਐਲਏ ਦਾ ਮੁੰਡਾ, ਜੋ ਚਾਹੀਦਾ ਲੈ ਲਈਂ, ਪੈਸਾ, ਨੌਕਰੀ, ਜੋ ਚਾਹੀਦਾ ਲੈ ਲਈਂ।
ਪਲੀਜ਼ ਮੈਨੂੰ
ਤੂੰ ਮੇਰੇ ਕੋਲ ਆ ਜਾ ਅਨਮੋਲ, ਆ ਜਾ ਅਨਮੋਲ।
ਮੈਨੂੰ ਜਾਣ ਦਿਓ, ਪਲੀਜ਼ ਮੈਨੂੰ ਜਾਣ ਦਿਓ।
ਓਏ, ਏਡੀ ਵੀ ਕੀ ਕਾਹਲੀ ਐ, ਜਾਂਦੀ ਨਹੀਂ।
ਵਿੱਕੀ, ਰੁਕ ਜਾ। ਤੂੰ ਇਹਦੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦਾ। ਮੈਨੂੰ ਤੇਰੀ ਬੜੇ ਲੰਮੇ ਸਮੇਂ ਤੋਂ ਉਡੀਕ ਸੀ।
ਹਰਮਨ, ਹਰਮਨ, ਤੂੰ ਤਾਂ ਮਰ ਗਈ ਸੀ।
ਹਾਂ, ਮੈਂ ਮਰ ਗਈ ਸੀ। ਮੈਨੂੰ ਤੇਰੀ ਬਹੁਤ ਲੰਮੇ ਸਮੇਂ ਤੋਂ ਉਡੀਕ ਸੀ, ਪਰ ਮੇਰੀ ਆਤਮਾ ਉਦੋਂ ਤੋਂ ਹੀ ਭਟਕ ਰਹੀ ਹੈ। ਮੇਰਾ ਜੀ ਨਹੀਂ ਲੱਗਦਾ।
ਨਹੀਂ।
ਮੈਂ ਤੈਨੂੰ ਲੈਣ ਆਈ ਹਾਂ।
ਨਹੀਂ।
ਆ ਤੇਰੇ ਵਰਗੇ ਦਰਿੰਦਿਆਂ ਨੂੰ ਨਾ ਇਸ ਧਰਤੀ ਤੇ ਜਿਉਣ ਦਾ ਕੋਈ ਹੱਕ ਨਹੀਂ।
ਨਹੀਂ, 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 ਹਰਮਨ, ਮੈਂ ਮਰਨਾ ਨਹੀਂ ਚਾਹੁੰਦਾ। ਪਲੀਜ਼ ਮੈਨੂੰ ਮਾਫ ਕਰ ਦੇ, ਪਲੀਜ਼ ਮੈਨੂੰ ਮਾਫ ਕਰ ਦੇ।
ਤੂੰ ਮਾਫ ਕਰਨ ਦੇ ਕਾਬਿਲ ਨਹੀਂ। ਚੱਲ ਬੈਠ।
ਨਹੀਂ, ਨਹੀਂ। ਜੱਸੇ, ਨਹੀਂ ਯਾਰ, ਤੂੰ ਤਾਂ ਮੈਨੂੰ ਮਾਫ ਕਰ ਦੇ, ਤੂੰ ਤਾਂ ਮੇਰਾ ਯਾਰ ਹੈ।
ਉਹ ਤੇਰੇ ਵਰਗੇ ਯਾਰ ਨਾਲੋਂ ਨਾ 100 ਦੁਸ਼ਮਣ ਚੰਗੇ ਹੁੰਦੇ ਆ।
ਨਹੀਂ ਜੱਸੇ, ਆਪਾਂ ਤਾਂ ਇਕੱਠਿਆਂ ਨੇ ਖਾਧਾ ਪੀਤਾ ਯਾਰ, ਪਲੀਜ਼ ਮੈਨੂੰ ਮਾਫ ਕਰ ਦੇ।
ਇਹਨੂੰ ਮੈਂ ਏਦਾਂ ਨਹੀਂ ਮਰਨ ਦੇਣਾ, ਇਹਨੂੰ ਤਾਂ ਭਜਾ ਭਜਾ ਕੇ ਮਾਰੂੰਗੀ।
ਹਾਏ, ਮੈਨੂੰ ਬਚਾ ਲਓ ਬਾਈ ਜੀ, ਹਾਏ ਜੀ, ਪਲੀਜ਼ ਮੈਨੂੰ ਬਚਾ ਲਓ, ਪਲੀਜ਼, ਪਲੀਜ਼ ਮੈਨੂੰ ਬਚਾ ਲਓ। ਹਾਂ ਅੰਕਲ ਜੀ, ਤੁਸੀਂ ਪਲੀਜ਼ ਮੈਨੂੰ ਬਚਾ ਲਓ ਅੰਕਲ ਜੀ, ਮੈਨੂੰ ਮਾਫ ਕਰ ਦਿਓ ਅੰਕਲ ਜੀ, ਮੈਂ ਤੁਹਾਡੀ ਧੀ ਦਾ ਕਾਤਲ ਹਾਂ, ਮੈਂ ਤੁਹਾਡਾ ਗੁਨਾਹਗਾਰ ਹਾਂ, ਮੈਨੂੰ ਬਚਾ ਲਓ ਅੰਕਲ ਜੀ, ਪਲੀਜ਼ ਮੈਨੂੰ ਬਚਾ ਲਓ।
ਮੈਂ ਵਫਾਦਾਰੀ ਦੇ ਨਾਲ ਤੁਹਾਡਾ ਬਿਜ਼ਨਸ ਸੰਭਾਲਦਾ ਰਿਹਾ, ਤੁਹਾਡੀਆਂ ਗੱਡੀਆਂ ਤੇ ਮਜ਼ਦੂਰੀ ਕਰਦਾ ਰਿਹਾ। ਤੈਨੂੰ ਯਾਦ ਹੋਣਾ, ਇੱਕ ਗੱਡੀ ਤੋਂ 100 ਗੱਡੀ ਬਣਾ ਕੇ ਦਿੱਤੀ ਮੈਂ ਮਿਹਨਤ ਕਰਕੇ। ਛੋਟੇ ਹੁੰਦੇ ਨੂੰ ਤੈਨੂੰ ਮੈਂ ਮੋਢਿਆਂ ਤੇ ਚੱਕ ਕੇ ਖੜਾਉਂਦਾ ਰਿਹਾ। ਮੈਨੂੰ ਕੀ ਪਤਾ ਸੀ ਮੈਂ ਸੱਪ ਨੂੰ ਹੀ ਦੁੱਧ ਪਿਲਾਈ ਜਾਂਦਾ, ਪਰ ਇਹ ਸੱਪ ਨੇ ਸਾਰਾ ਜ਼ਹਿਰ ਮੇਰੇ ਘਰੇ ਹੀ ਉਗਲ ਦਿੱਤਾ। ਇਹ ਲੀਡਰ ਲੋਕ, ਇਹ ਨੇਤਾ ਲੋਕ ਕਿਸੇ ਦੇ ਸਕੇ ਨਹੀਂ ਹੁੰਦੇ, ਕਿਸੇ ਦੇ ਸਕੇ ਨਹੀਂ ਹੁੰਦੇ ਇਹ ਲੀਡਰ ਲੋਕ।
ਮੈਨੂੰ ਹਰਮਨ ਮਾਰ ਦੋਗੇ ਅੰਕਲ ਜੀ, ਪਲੀਜ਼, ਪਲੀਜ਼।
ਕਿੱਥੇ ਮੇਰੀ ਧੀ? ਕਿੱਥੇ ਆ? ਕਿੱਥੇ ਮੇਰੀ ਧੀ?
ਆਹ ਵੇਖੋ, ਉਹ ਮੇਰੇ ਪਿੱਛੇ ਖੜੀ ਆ।
ਪਿੱਛੇ ਤਾਂ ਹੈ ਨਹੀਂ ਕੋਈ।
ਹੈਂ? ਹੈਂ? ਹੈ ਨਹੀਂ? ਤੇ ਮੈਂ ਤੇਰੀਆਂ ਫਿਰ ਐਵੇਂ ਮਿੰਨਤਾਂ ਕੱਢੀ ਨਾ। ਤੂੰ ਜਾ ਪਰੇ।